ਬਹੁਤ ਸਵਾਗਤ ਹੈ ਜੀ। ਸੋ ਯੂਕੇ ਦੇ ਵਿੱਚ ਅਚਾਨਕ ਹੀ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ, ਭਾਵੇਂ ਯੂਕੇ ਦੇ ਵਿੱਚ ਵੀ ਰੂਲ ਚੇਂਜ ਕਰਨ ਦੇ ਪ੍ਰਪੋਜ਼ਲ ਤੇ ਡਿਸਕਸ਼ਨ ਚੱਲ ਰਹੀ ਹੈ, ਪਰ ਵੀਜ਼ਾ ਐਪਲੀਕੇਸ਼ਨ ਬਹੁਤ ਵਧੀਆ ਨੇ ਯੂਕੇ ਦੀਆਂ, ਕਾਰਨ ਕੈਨੇਡਾ ਦੇ ਵਿੱਚ ਵੀ ਬਹੁਤ ਵੱਡੀ ਰਿਫਿਊਜ਼ਲ ਹੈ। ਸੋ ਯੂਕੇ ਦੇ ਵਿਦਿਆਰਥੀ ਹੁਣ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ, ਬਹੁਤ ਬਰੀਕੀ ਦੇ ਵਿੱਚ ਸਾਰੀਆਂ ਗੱਲਾਂ ਦੀ ਜਾਣਕਾਰੀ ਦਿੱਤੀ ਹੈ ਸਨੇਹਾ ਮੈਮ ਨੇ। ਸਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ uk study ਵੀਜ਼ੇ ਦੀ ਗੱਲ ਕਰੀਏ ਤਾਂ ਹੁਣ ਸਟੂਡੈਂਟਸ ਦਾ ਰੁਝਾਵ ਬਹੁਤ ਵੱਧ ਰਿਹਾ ਵਾ। ਉਹਦਾ ਰੀਜ਼ਨ ਕੀ ਆ ਕਿ ਕੈਨੇਡਾ ਵਾਂਗੀਆਂ ਕੰਟਰੀਜ਼ ਤੋਂ ਦੋ ਦੋ ਤਿੰਨ ਤਿੰਨ ਵਾਰ ਰਿਫਿਊਜ਼ ਹੋ ਚੁੱਕੇ ਆ, ਉਹਨਾਂ ਦੀਆਂ ਲੋ ਪ੍ਰੋਫਾਈਲਸ ਆ, ਸੌਰੀ ਟੂ ਸੇ, ਜਿਨ੍ਹਾਂ ਦੀਆਂ ਪਰਸੈਂਟੇਜ ਨਾਰਮਲ ਪਚਵੰਜਾ, ਪੰਤਾਲੀ ਜਾਂ ਸੱਠ ਤੋਂ ਬਿਲੋ ਹੈਗੀ ਆ, ਉਹਨਾਂ ਨੂੰ ਯੂਕੇ welcome ਕਰ ਰਿਹਾ ਵਾ। ਔਰ ielts ਦੀ ਗੱਲ ਕਰੀਏ ਤਾਂ ਤੁਸੀਂ without ielts ਔਰ ielts ਦੇ ਛੇ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਸਟੈਂਡਰਡ ਹੈਗਾ। ਕੋਈ ਵੀ university ਤੁਹਾਨੂੰ ਪੰਜ ਪੁਆਇੰਟ ਪੰਜ ਅਗਰ ਤੁਹਾਡੇ ਇੱਕ ਚ ਹੈਗਾ, ਹੱਸ ਕੇ welcome ਕਰ ਰਹੀ ਆ। ਸੋ ਉਹ ਸਟੂਡੈਂਟਸ ਜਿਹੜੇ ਕੈਨੇਡਾ ਤੋਂ ਦੋ ਦੋ ਵਾਰ ਰਿਫਿਊਜ਼ ਹੋ ਕੇ ਦੋ ਦੋ ਤਿੰਨ ਤਿੰਨ ਸਾਲ ਦਾ ਗੈਪ ਲੈ ਕੇ ਬੈਠੇ, ਉਹਨਾਂ ਲਈ ਤਾਂ ਬਹੁਤ ਗੁੱਡ ਨਿਊਜ਼ ਆ ਕਿ ਉਹ ਬੈਚਲਰ ਦੇ ਫਾਈਨਲ ਈਅਰ ਟੌਪ ਅਪ ਪ੍ਰੋਗਰਾਮ ਦੇ ਵਿੱਚ ਜਾ ਸਕਦੇ ਆ ਅਗਰ ਉਹਨਾਂ ਨੇ ielts ਕੀਤੀ ਹੋਈ ਆ। success rate ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਯੂਕੇ ਦਾ ਬਹੁਤ ਹੀ ਵਧੀਆ ਰਹਿੰਦਾ, ਮੈਂ ਕਹਿ ਸਕਦੀ ਹਾਂ ਹੰਡਰਡ ਪਰਸੈਂਟ ਆ, ਬਟ ਫੇਰ ਵੀ ਜਦ ਤੱਕ ਹੱਥ 'ਚ ਵੀਜ਼ਾ ਨਹੀਂ ਹੁੰਦਾ, ਆਪਾਂ ਇਹ ਚੀਜ਼ ਨਹੀਂ ਕਹਿ ਸਕਦੇ ਆ। ਔਰ ਈਵਨ ਤੁਸੀਂ ਇੱਕ ਪੈਕੇਜ ਦੇ ਰੂਪ ਦੇ ਵਿੱਚ ਵੀ ਸਾਡੇ ਨਾਲ ਪ੍ਰੋਸੀਡ ਕਰ ਸਕਦੇ, ਜਿੱਥੇ ਤੁਸੀਂ ਸਾਰੇ ਪੈਸੇ ਦੇਣੇ ਆ ਵੀਜ਼ੇ ਤੋਂ ਬਾਅਦ। ਸੋ ਹੁਣ ਬਹੁਤ ਕੁਐਸਚਨਿੰਗ ਆ ਰਹੀ ਸੀਗੀ ਖਰਚੇ ਨੂੰ ਲੈ ਕੇ, ਕਿਉਂਕਿ ਜਦੋਂ ਤੁਹਾਡਾ ਕੋਈ ਵੀ ਚੀਜ਼ ਵੱਲ ਰੁਝਾਵ ਜਾਂਦਾ ਹੈ ਜਾਂ ਤੁਸੀਂ ਉਸ ਚੀਜ਼ ਨੂੰ ਸਰਚ ਕਰਦੇ ਹੋ ਤਾਂ ਸਭ ਤੋਂ ਪਹਿਲੇ ਤੁਹਾਡੀ ਕਾਸਟ ਬਹੁਤ ਮੈਟਰ ਕਰਦੀ ਹੈ, ਔਰ ਕੈਨੇਡਾ ਤੋਂ ਅੱਧੇ ਖਰਚੇ ਤੇ ਤੁਸੀਂ ਯੂਕੇ ਜਾ ਸਕਦੇ ਹੋ। ਸੋ ਫੀਸ ਸਟਰਕਚਰ ਦੀ ਗੱਲ ਕਰੀਏ ਤਾਂ ਅਗਰ ਤੁਸੀਂ ਬੈਚਲਰ ਪ੍ਰੋਗਰਾਮ ਤੇ ਜਾਣਾ ਤਾਂ ਤੁਹਾਨੂੰ ਦਸ ਤੋਂ ਗਿਆਰਾਂ ਲੱਖ ਤੱਕ ਦੀ ਫੀਸ ਵੀ ਮਿਲ ਸਕਦੀ ਆ, ਬਟ ielts ਹੋਣਾ ਜ਼ਰੂਰੀ ਹੈ, ਨਹੀਂ ਤਾਂ ਬਾਰਾਂ ਤੇਰਾਂ ਲੱਖ ਤੱਕ ਦੀ ਈਜ਼ੀਲੀ ਫੀਸ ਮਿਲ ਜਾਂਦੀ ਆ। ਔਰ ਇੱਥੇ ਇੱਕ ਹੋਰ ਫੈਸਿਲਿਟੀ ਆ, ਰਿਲੈਕਸੇਸ਼ਨ ਆ ਕਿ ਤੁਸੀਂ ਛੇ ਮੰਥ ਦੀ ਫੀਸ ਦੇ ਕੇ ਵੀ ਜਾ ਸਕਦੇ ਹੋ। ਔਰ ਫੰਡਸ ਦੀ ਰਿਕੁਆਇਰਮੈਂਟ ਦੀ ਗੱਲ ਕਰੀਏ, ਹਾਲੇ ਇੱਕ ਸਟੈਂਡਰਡ ਆ, ਇੱਥੇ ਨਾ ਕਨਫਿਊਜ਼ਨ ਨਹੀਂ ਆ। ਜਿੱਦਾਂ ਹੁਣ ਕੈਨੇਡਾ ਲਈ ਆਪਾਂ ਕਨਫਿਊਜ਼ਡ ਆ, ਇੰਨੇ ਫੰਡ ਸ਼ੋ ਕਰੀਏ ਵੀਜ਼ਾ ਆ ਜਾਏਗਾ, ਕਿਹੜੀ university ਕਰੀਏ, ਬੜੀਆਂ ਕਨਫਿਊਜ਼ਨਸ ਆ ਕਿਉਂਕਿ ਉਹਨਾਂ ਦਾ ਇੱਕ ਸਟੈਂਡਰਡ ਪੈਟਰਨ ਨਹੀਂ ਆ, ਬਟ ਯੂਕੇ ਦਾ ਇੱਕ ਬੜਾ ਸਟੈਂਡਰਡ ਪੈਟਰਨ ਆ। ਸੋ ਫੰਡਸ ਅਠਾਈ ਡੇਜ਼ ਓਲਡਸ ਦਿਖਾਣੇ ਹੁੰਦੇ ਆ। ਹਾਲੇ ਉਹਨਾਂ ਨੇ ਕਿਤੇ ਵੀ ਨਹੀਂ ਹੈ ਕਿ ਕਿੱਥੋਂ ਤੁਹਾਡਾ ਸੋਰਸ ਆਫ ਇਨਕਮ ਆ। Day by day no doubt U K ਵੀ ਬਾਕੀ ਕੰਟਰੀਜ਼ ਨੂੰ ਫੋਲੋ ਕਰਨਾ ਸਟਾਰਟ ਕਰਤਾ ਵਾ। ਸੋ ਇਹ ਤੋਂ ਆਉਣ ਤੋਂ ਪਹਿਲੇ ਯੂਕੇ ਵੀ ਸਟ੍ਰਿਕਟ ਹੋਵੇ ਤਾਂ ਟਾਈਮ ਸਿਰ ਅਪਲਾਈ ਕਰ ਲਓ। ਸੋ ਫੰਡਿੰਗ ਦੀ ਗੱਲ ਕਰੀਏ ਤਾਂ ਅਠਾਈ ਦਿਨ ਪੁਰਾਣੇ ਚਾਹੀਦੇ ਆ। ਆਊਟਰ ਲੰਡਨ ਤੁਸੀਂ ਕਰ ਰਹੇ ਹੋ ਤਾਂ ਤੇਰਾਂ ਸਾਢੇ ਤੇਰਾਂ ਲੱਖ ਦੇ ਔਰ ਇਨਰ ਸਤਾਰਾਂ ਲੱਖ ਦੇ। ਬਟ ਇਹਦੇ ਵਿੱਚ ਕੀ ਹੁੰਦਾ ਹੈ ਕਿ ਅਗਰ ਤੁਸੀਂ ਛੇ ਮੰਥ ਦੀ ਆਪਣੀ ਟਿਊਸ਼ਨ ਫੀਸ ਦੇ ਰਹੇ ਹੋ ਤਾਂ ਉਹ ਐਡ ਔਨ ਹੋ ਜਾਂਦੇ ਆ। ਉਹ ਤੋਂ ਇਲਾਵਾ ਤੁਹਾਡੀ ਐਮਬੈਸੀ ਫੀਸ ਔਰ ਤੁਹਾਡੀ ਇੰਸ਼ੋਰੈਂਸ ਆ, ਪਚਵੰਜਾ ਹਜ਼ਾਰ ਤੱਕ ਤੁਹਾਡੀ ਐਮਬੈਸੀ ਫੀਸ ਆ, ਉਹ ਵੀ ਡਿਪੈਂਡ ਕਰਦਾ ਪ੍ਰਾਇਓਰਟੀ, ਸੁਪਰ ਪ੍ਰਾਇਓਰਟੀ, ਉਹਦੇ ਅਕੋਰਡਿੰਗ ਆ।
Then ਤੁਹਾਡੀ ਇੱਕ ਇੰਸ਼ੋਰੈਂਸ ਆਉਂਦੀ ਹੈ ਜਿਹੜੀ ਇੱਕ ਲੱਖ ਸਮਥਿੰਗ ਹੈਗੀ ਹੈ। So it's all depend upon location and university. So normal ਜੇ ਕੈਨੇਡਾ ਤੋਂ ਅੱਧੇ ਖਰਚੇ ਤੇ ਤੁਸੀਂ ਯੂਕੇ ਜਾ ਸਕਦੇ ਹੋ ਔਰ ਬੈਨੀਫਿਟ ਤਾਂ ਤੁਹਾਡੇ ਕੋਲ ਵੀਜ਼ਾ ਆਫਿਸ ਤੋਂ ਆਲਵੇਜ਼ ਹੈਗਾ ਵਾ ਕਿ ਤੁਸੀਂ ਇੱਕ ਰਿਸਕ ਫ੍ਰੀ ਪਾਲਿਸੀ ਦੇ ਅੰਡਰ ਅਪਲਾਈ ਕਰ ਸਕਦੇ ਹੋ ਔਰ ਸਾਰੇ ਦੇ ਸਾਰੇ ਪੈਸੇ ਦੋਗੇ ਵੀਜ਼ੇ ਤੋਂ।
ਸੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਅੱਜ ਦੇ ਐਕਸਪਰਟ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਇਸ ਵਕਤ ਨੰਬਰ ਹੈ, ਇਸ ਨੰਬਰ ਤੇ ਤੁਸੀਂ ਫੋਨ ਕਰਕੇ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਕੋਈ ਕਨਫਿਊਜ਼ਨ ਹੈ ਤੇ ਉਸ ਨੂੰ ਦੂਰ ਕਰੋ, ਤੁਸੀਂ ਨੇੜੇ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਪੂਰੀ ਕਲੈਰਿਟੀ ਹੋਣ ਤੋਂ ਬਾਅਦ ਫੈਸਲਾ ਕਰੋ। Thank you so much.